ਇੱਕ ਭੈਣ ਦਾ ਆਪਣੇ ਭਰਾ ਦੇ ਨਾਲ ਕਿੰਨਾ ਪਿਆਰ ਹੁੰਦਾ। harsimratkaurbadal ਭਾਵੇਂ ਬਹੁਤ ਵੱਡੀ ਲੀਡਰ ਹੈ ਤੇ ਵਿਕਰਮਜੀਤ ਸਿੰਘ ਮਜੀਠਾ ਵੀ ਭਾਵੇਂ ਬਹੁਤ ਵੱਡਾ ਜਿਹੜਾ ਲੀਡਰ ਹੈ, ਪਰ ਇੱਕ ਭੈਣ ਭਰਾ ਦਾ ਰਿਸ਼ਤਾ ਇਹਨਾਂ ਦਾ ਵੀ ਉੱਦਾਂ ਹੀ ਆ ਜਿਵੇਂ ਇੱਕ ਆਮ ਜਿਹੜਾ ਇਨਸਾਨ ਆ ਉਸਦਾ ਹੁੰਦਾ ਏ। ਤੇ ਜਦੋਂ ਵੀ ਕੋਈ ਭਰਾ ਦੇ ਉੱਤੇ ਮੁਸ਼ਕਲ ਆ ਜਾਵੇ ਤੇ ਸਭ ਤੋਂ ਪਹਿਲਾਂ ਭੈਣ ਭੱਜੀ ਆਉਂਦੀ ਆ, ਉਹ ਨਹੀਂ ਉਸਦੀ ਤਕਲੀਫ ਵੇਂਹਦੀ। ਭਾਵੇਂ ਭਰਾ ਭੈਣ ਦੇ ਕਿਸੇ ਦੁੱਖ ਦੇ ਸੁੱਖ ਦੇ ਕੰਮ ਨਾ ਆਵੇ, ਪਰ ਭੈਣ ਜ਼ਰੂਰ ਆਪਣੇ ਭਰਾ ਦੇ ਉੱਤੇ ਜਿਹੜਾ ਜਾਨ ਵਾਰਨ ਤਿੱਕਰ ਜਾਂਦੀ ਹੈ। ਤੁਹਾਨੂੰ ਪਤਾ ਹੀ ਹੈ ਕਿ ਵਿਕਰਮਜੀਤ ਸਿੰਘ ਮਜੀਠੀਆ ਦੇ ਉੱਤੇ ਬਹੁਤ ਮੁਸੀਬਤਾਂ ਚੱਲ ਰਹੀਆਂ ਨੇ। ਪਹਿਲਾਂ ਵਿਜੀਲੈਂਸ ਨੇ ਘਰ ਦੇ ਵਿੱਚ ਰੇਡ ਕੀਤੀ, ਉਸ ਤੋਂ ਬਾਅਦ ਉਸ ਨੂੰ ਗ੍ਰਿਫਤਾਰ ਕੀਤਾ, ਰਿਮਾਂਡ ਤੇ ਰੱਖਿਆ 7 ਦਿਨ, ਫੇਰ 4 ਦਿਨ, ਤੇ ਜੋ ਤੁਸੀਂ ਜਾਣਦੇ ਹੋ ਰਿਮਾਂਡ ਦੇ ਉੱਤੇ ਹੁੰਦਾ ਇੱਕ ਆਮ ਇਨਸਾਨ ਦੇ ਨਾਲ, ਤੇ ਸਰਕਾਰ ਜਦੋਂ ਪੂਰੀ ਸਖਤੀ ਤੇ ਆਈ ਹੋਵੇ ਤੇ ਕਿਸੇ ਪਾਸੇ ਕੋਈ ਆਰਜੋਹੀ ਨਾ ਚੱਲਦੀ ਹੋਵੇ, ਤੇ ਫੇਰ ਤੁਸੀਂ ਸਮਝ ਸਕਦੇ ਹੋ ਇਹ ਕੀ ਕੁਝ ਹੁੰਦਾ ਹੋਊਗਾ। ਤੇ harsimratkaurbadal ਵੀ ਜਿਹੜੀ ਉਹ ਵੀ ਪੋਲੀਟੀਕਲੀ ਬੈਕਗਰਾਉਂਡ ਤੋਂ ਆ, ਉਸ ਨੂੰ ਪਤਾ ਜਦੋਂ ਸਰਕਾਰ ਉੱਤੋਂ ਥਾਪੜਾ ਦੇ ਦੇਵੇ ਵੱਡੇ ਅਫਸਰਾਂ ਨੂੰ, ਤੇ ਫੇਰ ਜਿਹੜੇ ਅਫਸਰ ਆ ਉਹ ਕਿਸ ਤਰ੍ਹਾਂ ਦਾ ਵਿਹਾਰ ਕਰਦੇ ਆ, ਇਹ ਵੀ ਸੁਖਬੀਰ ਸਿੰਘ ਬਾਦਲ, harsimratkaurbadal ਤੇ ਗਨੀਵ ਕੌਰ ਮਜੀਠੀਆ, ਵਿਕਰਮਜੀਤ ਸਿੰਘ ਮਜੀਠਾ ਦੀ ਧਰਮ ਪਤਨੀ, ਇਹ ਸਾਰੇ ਚੰਗੀ ਤਰ੍ਹਾਂ ਜਾਣਦੇ ਆ। ਤੁਹਾਨੂੰ ਉਹ ਵੀ ਟਾਈਮ ਯਾਦ ਹੋਵੇਗਾ ਜਦੋਂ ਸੁਖਬੀਰ ਸਿੰਘ ਬਾਦਲ ਨੂੰ ਸਜ਼ਾ ਦਿੱਤੀ ਗਈ ਸੀ ਅਕਾਲ ਤਖਤ ਸਾਹਿਬ ਤੋਂ, ਤੇ ਉਦੋਂ ਉਹਨਾਂ ਦੇ ਉੱਤੇ ਅਟੈਕ ਹੋ ਗਿਆ ਸੀ, ਜਿਹੜੀ ਉਹ ਸੇਵਾ ਕਰ ਰਹੇ ਸੀ, ਆਪਣੀ ਸਜ਼ਾ ਭੁਗਤ ਰਹੇ ਸੀ ਉਦੋਂ। ਤੇ ਸਭ ਤੋਂ ਪਹਿਲਾਂ ਉੱਥੇ ਕੌਣ ਪਹੁੰਚਿਆ ਸੀ? ਭਾਵੇਂ ਪਹਿਲਾਂ ਇਹ ਖਬਰਾਂ ਚੱਲ ਰਹੀਆਂ ਸੀ ਕਿ ਬਿਕਰਮਜੀਤ ਸਿੰਘ ਮਜੀਠਾ ਦਾ ਜਿਹੜਾ ਸੁਖਬੀਰ ਸਿੰਘ ਬਾਦਲ ਦੇ ਨਾਲ ਥੋੜ੍ਹਾ ਬਹੁਤਾ ਮਨਮੁਟਾਓ ਆ, ਪਾਵਰ ਸੈਂਟਰ ਨੂੰ ਲੈ ਕੇ ਇਹਨਾਂ ਦਾ ਮਨਮੁਟਾਓ ਆ, ਪਰ ਬਾਅਦ ਦੇ ਵਿੱਚ ਜਦੋਂ ਸੁਖਬੀਰ ਸਿੰਘ ਬਾਦਲ ਦੇ ਉੱਤੇ ਥੋੜ੍ਹੀ ਜਿਹੀ ਪਰੇਸ਼ਾਨੀ ਆਈ ਤੇ ਜਿਹੜਾ ਮੋਰਚਾ ਉਹ ਬਿਕਰਮਜੀਤ ਸਿੰਘ ਮਜੀਠਾ ਨੇ ਸੰਭਾਲਿਆ ਸੀ। ਜਦੋਂ ਇਹ ਸਭ ਕੁਝ ਹੋਇਆ, ਉਸ ਤੋਂ ਬਾਅਦ ਲੋਕਾਂ ਨੇ ਸਮਝ ਲਿਆ ਸੀ ਕਿ ਖੂਨ ਦੇ ਰਿਸ਼ਤੇ ਆਖਰ ਖੂਨ ਦੇ ਰਿਸ਼ਤੇ ਹੀ ਹੁੰਦੇ ਆ। ਤੇ ਹੁਣ ਜਦੋਂ ਬਿਕਰਮਜੀਤ ਸਿੰਘ ਮਜੀਠਾ ਮੁਸੀਬਤਾਂ ਦੇ ਵਿੱਚ ਹੈ, ਜਦੋਂ ਸਾਰਿਆਂ ਨੂੰ ਲੱਗਦਾ ਸੀ ਕਿ ਅਕਾਲੀ ਦਲ ਉਸਦੀ ਬਾਂਹ ਨਹੀਂ ਫੜੇਗਾ, ਪਰ ਅਕਾਲੀ ਦਲ ਦੇ ਵਿੱਚ ਜਦੋਂ ਸਰਕਾਰ ਸੀ ਸੈਂਟਰ ਦੇ ਨਾਲ, ਉਦੋਂ harsimratkaurbadal ਕੇਂਦਰ ਦੀ ਮੰਤਰੀ ਰਹੀ ਸੀ। ਕੇਂਦਰ ਦੀ ਮੰਤਰੀ ਰਹਿਣ ਦੇ ਕਾਰਨ ਉਸਦੀ ਜਿਹੜੀ ਬੀਜੇਪੀ ਦੀ ਜਿਹੜੀ ਟੌਪ ਦੀ ਲੀਡਰਸ਼ਿਪ ਆ, ਉਹਨਾਂ ਦੇ ਨਾਲ ਉਸਦੇ ਕਾਫੀ ਚੰਗੇ ਜਿਹੜੇ ਸੁਖਾਵੇਂ ਰਿਸ਼ਤੇ ਆ।
ਤੁਹਾਨੂੰ ਪਤਾ ਹੀ ਹੈ ਕਿ ਕੈਪਟਨ ਅਮਰਿੰਦਰ ਸਿੰਘ ਨੇ ਵੀ ਇਹ ਗੱਲ ਪੱਤਰਕਾਰਾਂ ਨੂੰ ਦੱਸ ਦਿੱਤੀ ਸੀ, ਜਦੋਂ ਉਹਨਾਂ ਨੂੰ ਕਿਹਾ ਸੀ ਕਿ ਉਹ ਵਿਕਰਮ ਦੇ ਉੱਤੇ ਕਾਰਵਾਈ ਕਿਉਂ ਨਹੀਂ ਕਰਦੇ। ਉਹਨਾਂ ਨੇ ਕਿਹਾ ਕਿ ਉਹ ਉਸਦੇ ਦੋਸਤ ਦਾ ਪੁੱਤਰ ਆ ਤੇ ਦੋਸਤ ਦੇ ਪੁੱਤਰ ਦੇ ਉੱਤੇ ਉਹ ਕਾਰਵਾਈ ਨਹੀਂ ਕਰ ਸਕਦਾ। ਉਹੀ ਗੱਲ ਹੈ ਕਿ ਹੁਣ ਵਿਕਰਮਜੀਤ ਸਿੰਘ ਮਜੀਠੇ ਦੀ ਜਿਹੜੀ ਉਸਦੀ ਮਾੜੀ ਮੋਟੀ ਕੋਈ ਹੈਲਪ ਹੋ ਰਹੀ ਆ ਤੇ ਉਹ harsimratkaurbadal ਵੱਲੋਂ ਹੀ ਹੋ ਰਹੀ ਆ। ਪਰ ਇੱਕ ਗੱਲ ਜਿਹੜੀ ਸਾਹਮਣੇ ਨਿਕਲ ਕੇ ਆਈ ਆ ਕਿ harsimratkaurbadal ਨੇ ਹੱਥ ਜੋੜ ਕੇ ਮਾਫੀ ਕਿਉਂ ਮੰਗੀ। ਹਰਸਿਮਰਤ ਕੌਰ ਬਾਦਲ ਨੇ ਆਖਿਆ ਸੀ ਕਿ ਜੇਕਰ ਉਸ ਦਾ ਭਰਾ ਕੋਈ ਉਸਦੇ ਗੁਨਾਹ ਕੀਤਾ ਤੇ ਉਹਨੇ ਹੱਥ ਜੋੜ ਕੇ ਅੱਖਾਂ 'ਚ ਆਂਸੂ ਲੈ ਕੇ ਆਖਿਆ ਸੀ ਕਿ ਉਸ ਨੂੰ ਬਣਦੀ ਸਜ਼ਾ ਜਿਹੜੀ ਉਹ ਦਿੱਤੀ ਜਾਵੇ।